ਲਓ,
ਇਹ ਤਾਂ ਬੰਦਾ ਵੀ ਲੱਖ ਇਹ ਉਹ ਪੱਚੀ ਤੀਹ ਲੱਖ ਦੀ ਆ।
ਆ ਮੋਟਰਸਾਈਕਲ ਵੇਖੋ ਕਿੰਨਾ ਗਲਤ ਲਾਇਆ ਹੋਇਆ ਇੱਥੇ। ਲੈ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਆਪਣੇ ਪਿੰਡ ਕੋਟ ਕਰੋੜ ਕਲਾਂ ਤੋਂ ਜੈਤੋ, ਜੈਤੋ ਮੰਡੀ, ਤੇ ਜਿਹੜੀ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਪੈ ਜਾਂਦੀ ਆ। ਕਾ ਬਹੁਤ ਕਾਫੀ ਜਿਹੜਾ ਮਸ਼ਹੂਰ ਸ਼ਹਿਰ ਆ ਤੇ ਆਪਾਂ ਜਿਹੜਾ ਇਹ ਸਫ਼ਰ ਅੱਜ ਬੱਸ ਤੇ ਕਰਨਾ ਵਾ ਤੇ ਤੁਹਾਨੂੰ ਕਰਾਉਣੇ ਨਾਲ। ਇਹ ਹੈਗਾ ਆਪਣੇ ਪਿੰਡ ਵਾਲਾ ਟੋਲ ਟੈਕਸ ਤੇ ਇੱਥੋਂ ਇੱਥੇ ਆਊਗੀ ਬੱਸ, ਤੇ ਅੰਮ੍ਰਿਤਸਰ ਵਾਲੇ ਪਾਸਿਓਂ ਵੀ ਆਉਂਦੀ ਹੈ ਤੇ ਜਲੰਧਰ ਆਪਣਾ ਮੋਗੇ ਵਾਲੇ ਪਾਸਿਓਂ ਵੀ। ਤੇ ਫਰੀਦਕੋਟ ਇੱਥੋਂ ਆਪਣਾ ਤਕਰੀਬਨ ਜਿਹੜਾ ਵੀਹ ਪੱਚੀ ਕਿਲੋਮੀਟਰ ਬਣ ਜਾਂਦਾ ਵਾ ਤੇ ਅੱਧੇ ਘੰਟੇ ਦਾ ਰਸਤਾ ਜਿਹੜਾ ਫਰੀਦਕੋਟ ਦਾ। ਆਪਣੇ ਸਾਹਮਣੇ ਨਿਊ ਦੀ ਬੱਸ ਆਉਂਦੀ ਹੈ ਤੇ ਉਹ ਤੇ ਚੜ੍ਹਦੇ ਆ। ਜ਼ਿਆਦਾਤਰ ਜਿਹੜੀ ਸਰਵਿਸ ਨਿਊ ਦੀ ਬੱਸ ਦੀ ਆ ਇੱਧਰ ਨੂੰ। ਲਓ ਹੁਣ ਇਸ ਬੱਸ ਤੇ ਆਪਾਂ ਚੜ੍ਹਦੇ ਆ।
ਬੱਸ 'ਤੇ ਆਪਾਂ ਚੜ੍ਹ ਗਏ ਸੀ ਅਤੇ ਬੱਸ ਹੁਣ ਆਪਣੇ ਪਿੰਡੋਂ ਤੁਰ ਪਈ ਸੀ ਅਤੇ ਤਕਰੀਬਨ ਹੁਣ ਜਿਹੜਾ ਆਪਣਾ ਮੁੱਦਕੀ ਆਪਾਂ ਸ਼ਹਿਰ ਜਿਹੜਾ ਪਹੁੰਚ ਗਏ ਹਾਂ। ਅਤੇ ਇੱਥੇ ਦੋ ਕੁ ਮਿੰਟ ਦਾ ਜਿਹੜਾ ਸਟੋਪ ਹੁੰਦਾ, ਤਿੰਨ ਮਿੰਟ ਦਾ, ਕਿਉਂਕਿ ਇੱਕ ਔਰਲੇ ਪਾਸੇ ਬਾਘੇ ਪੁਰਾਣੇ ਰੋਡ 'ਤੇ ਇਹਨੇ ਰੁਕਣਾ ਹੁੰਦਾ ਅਤੇ ਬਾਕੀ ਜਿਹੜਾ ਮੇਨ ਅੱਡੇ 'ਤੇ ਬੱਸ ਨੇ ਰੁਕਣਾ, ਅਤੇ ਇੱਥੇ ਦੋ ਕੁ ਮਿੰਟ ਦੇ ਸਟੋਪ 'ਤੇ ਉਦੋਂ ਬਾਅਦ ਫਿਰ ਅਗਾਂਹ ਚਾਲੋ ਚਾਲੀ। ਜਦੋਂ ਮੈਂ ਬੈਠਾ ਸੀ ਉਦੋਂ ਤਾਂ ਬੱਸ 'ਚ ਬਹੁਤ ਭੀੜ ਸੀਗੀ ਅਤੇ ਨਾ ਤਾਂਹੀਓ ਇਸੇ ਕਰਕੇ ਅੱਗੇ ਵੀ ਸਵਾਰੀਆਂ ਬੈਠੀਆਂ ਸੀ, ਫਿਰ ਵੀਡੀਓ ਵੀ ਵਧੀਆ ਨਹੀਂ ਬਣਦੀ ਸੀ। ਫਿਰ ਮੈਂ ਕਿਹਾ ਚੱਲ ਅੱਗੇ ਚੱਲਦੇ ਹਾਂ ਡਰਾਈਵਰ ਕੋਲ, ਇੱਥੇ ਵਧੀਆ ਨਾਲੇ ਵਿਊ ਵਧੀਆ ਆਊਗਾ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਜਿਹੜਾ ਫਰੀਦਕੋਟ ਦੇ ਬਿਲਕੁਲ ਜਿਹੜਾ ਟਹਿਣੇ ਪਿੰਡ ਤੋਂ ਅੱਗੇ ਆ ਜਾਂਦਾ ਜਿਹੜਾ ਪੁਰਾਣਾ ਰੋਡ ਫਰੀਦਕੋਟ ਵਾਲਾ, ਇੱਥੋਂ ਅੱਗੇ ਅਗਾਂਹ ਨਹਿਰਾਂ ਆਉਣਗੀਆਂ। ਹੁਣ ਆਪਾਂ ਫਰੀਦਕੋਟ ਵਾਲੇ ਬਾਈਪਾਸ 'ਤੇ ਆ ਗਏ, ਜਿਹੜਾ ਪੁਰਾਣਾ ਬਾਈਪਾਸ ਸੀਗਾ ਹੈ ਨਾ। ਅਤੇ ਚੱਕਤੀ ਬਾਈ ਬੱਸ ਬਾਈ ਨੇ ਖਿੱਚਤੀ ਆ, ਅਤੇ ਕਿਉਂਕਿ ਥੋੜ੍ਹੀ ਜਿਹੀ ਲੇਟ ਆ। ਅਤੇ ਇੱਦੂ ਅਗਾਂਹ ਆਪਾਂ ਪਹੁੰਚ ਗਏ ਹੁਣ ਇਸ ਵਕਤ ਬੰਦਾ ਸਿੰਘ ਬਹਾਦਰ ਚੌਂਕ 'ਤੇ। ਅਤੇ ਇੱਥੋਂ ਇਹ ਜਿਹੜਾ ਚਹਿਲਾਂ ਵਾਲੇ ਪਾਸੇ ਨੂੰ ਜਾਂਦਾ ਰਸਤਾ ਅਤੇ ਅਗਾਂਹ ਫਿਰ ਬਾਈਪਾਸ ਲੰਘ ਜਾਂਦਾ, ਅਤੇ ਇਹ ਜਿਹੜਾ ਨਵਾਂ ਪੁਲ ਬਣਿਆ ਵਾ ਫਰੀਦਕੋਟ ਵਾਲਾ ਚਹਿਲਾਂ ਵਾਲਾ, ਅਤੇ ਆਪਾਂ ਉੱਥੇ ਆ। ਅਤੇ ਕਿਉਂਕਿ ਇਹ ਬਈ ਇੱਦੂ ਅਗਾਂਹ ਜਾ ਕੇ ਜਿਹੜੇ ਪੁਲ ਆਉਂਦਾ ਆਪਣਾ, ਸੋਰੀ ਆਪਣਾ ਫਾਟਕ ਆਉਂਦੇ ਆ, ਅਤੇ ਉਹ ਫਾਟਕ ਵੀ ਜਿਹੜੇ ਲੱਗੇ ਮਿਲਦੇ, ਇਸੇ ਕਰਕੇ ਹੋ ਸਕਦਾ ਸ਼ਾਇਦ ਬੱਸ ਇਹ ਨਹਿਰ ਦੇ ਨਾਲ ਨਾਲ ਮੁੜ ਜੇ ਅਤੇ ਰੇਲਵੇ ਵਾਲੇ ਪੁਲ ਉੱਪਰ ਦੀ ਚੜ੍ਹ ਕੇ ਅਤੇ ਫਿਰ ਵਾਪਸ ਜਾਵੇ ਫਰੀਦਕੋਟ ਨੂੰ। ਲਓ ਜੀ, ਉਹੀ ਗੱਲ ਹੋਈ ਵੀ ਬੱਸ ਬਾਈ ਨੇ ਨਹਿਰੋਂ ਨਹਿਰ ਪਾ ਲਈ ਸੀਗੀ, ਕਿਉਂਕਿ ਇੱਧਰਲੇ ਪਾਸੇ ਵੀ ਇੱਕ ਰਸਤਾ ਹੈਗਾ ਵਾ, ਲਿੰਕ ਰੋਡ ਹੈ ਨਾ ਬਣਿਆ ਹੋਇਆ ਵਾ, ਅਤੇ ਇੱਥੋਂ ਅਗਾਂਹ ਰੇਲਵੇ ਵਾਲਾ ਪੁਲ ਚੜ੍ਹਾਉਣਗੇ ਪੁਰਾ ਜਿਹੜਾ ਆਪਣਾ ਸਿੱਧਾ ਤਲਵੰਡੀ ਭਾਈ ਤੋਂ ਰੋਡ ਆਉਂਦਾ ਗਾ ਫਰੀਦਕੋਟ ਨੂੰ।
ਲਓ ਬਈ, ਇੱਥੇ ਆ ਗਿਆ ਡੈਂਟਲ ਕਾਲਜ ਤੇ ਸਾਹਮਣੇ ਇਹਦੇ I T I ਬਣੀ ਹੋਈ ਆ। ਤੇ ਇੱਥੋਂ ਜਿਹੜੀ ਗੱਡੀ ਹੁਣ ਸਿੱਧੀ ਇਹ ਬੱਸ ਜਿਹੜੀ ਆਪਣੀ ਜਾਊਗੀ Faridkot bus stand ਨੂੰ। ਬੱਸ ਇੱਥੋਂ ਦੋ ਤਿੰਨ ਮਿੰਟ ਦਾ ਰਸਤਾ ਜਿਹੜਾ ਹੋਰ ਹੈਗਾ। ਇਹ ਡੈਂਟਲ ਕਾਲਜ ਆ ਦਸ਼ਮੇਸ਼, ਤੇ ਇੱਧਰਲੇ ਪਾਸੇ ਬਈ ਆ ਆ ਗਿਆ ਦਸ਼ਮੇਸ਼ ਪਬਲਿਕ ਸਕੂਲ। ਇਹ ਵੀ ਫਰੀਦਕੋਟ ਦੇ ਵਿੱਚ ਬਹੁਤ ਮਸ਼ਹੂਰ ਜਿਹੜਾ ਇਹ ਸਕੂਲ ਆ। ਹੁਣ ਆਪਾਂ ਪਹੁੰਚ ਗਏ ਆ ਬਿਲਕੁਲ ਬੱਸ ਸਟੈਂਡ ਦੇ ਨੇੜੇ, ਕਿਉਂਕਿ ਇਹ ਨਾਲ ਹੀ ਮਗਰਲੇ ਪਾਸੇ ਆ ਜਿਹੜੀ ਯੂਨੀਅਨ ਬਣੀ ਹੋਈ ਹੈ ਤੇ ਆਹ ਹੈਗਾ ਜਿਹੜਾ ਕੁੜੀਆਂ ਦਾ ਕੰਨਿਆ ਸਕੂਲ ਜਿਹੜਾ ਆਪਣਾ ਫਰੀਦਕੋਟ ਬਿਲਕੁਲ ਬੱਸ ਸਟੈਂਡ ਦੇ ਨਾਲ ਆ ਸਰਕਾਰੀ। ਤੇ ਆਹ ਸਾਹਮਣੇ ਜਿਹੜਾ ਬਣਿਆ ਹੋਇਆ ਫਰੀਦਕੋਟ ਵਾਲਾ ਜਿਹੜਾ ਬੱਸ ਸਟੈਂਡ ਦਾ ਬੋਰਡ, ਤੇ ਇੱਥੋਂ ਜਿਹੜੀ ਬੱਸ ਹੁਣ ਹੋਊਗੀ ਐਂਟਰ ਤੇ ਦੂਜੇ ਪਾਸੇ ਦੀ ਬਾਹਰ ਨਿਕਲੂਗੀ, ਕਿਉਂਕਿ ਟਾਈਮ ਪੂਰਾ ਹੋਇਆ ਪਿਆ ਤੇ ਇਹਨੇ ਕਾਊਂਟਰ ਤੇ ਲੱਗਣਾ ਹੀ ਆ। ਗੱਲਾਂ ਵੀ ਕਰੀ ਜਾਂਦੇ ਸੀਗੇ ਬਾਈ ਆਪਣੀ ਗੱਡੀ ਥੋੜ੍ਹੀ ਲੇਟ ਆ ਤੇ ਥੋੜ੍ਹੀ ਖਿੱਚ ਕੇ ਲੈ ਜਾਣੀ ਪੈਣੀ ਆ। ਤੇ ਆਪਾਂ ਬੱਸ ਸਟੈਂਡ 'ਚ ਪਹੁੰਚ ਗਏ ਇਸ ਵਕਤ।
ਬਸ ਇਵੇਂ ਹੀ ਆ। ਆ ਮੋਟਰਸਾਈਕਲ ਵੇਖੋ ਕਿੰਨਾ ਗਲਤ ਲਾਇਆ ਹੋਇਆ ਇੱਥੇ, ਲੈ।
ਸਵਾਰੀਆਂ ਜਿਹੜੀਆਂ ਉਤਰਨੀਆਂ ਹੋ ਗਈਆਂ ਸ਼ੁਰੂ, ਕਿਉਂਕਿ ਇੱਥੇ ਇੱਕ ਦੋ ਮਿੰਟ ਹੀ ਆ ਇਹਨਾਂ ਦੇ ਇੱਥੇ ਰੁਕਣ ਦੇ।
ਇਹ ਹੈਗਾ ਫਰੀਦਕੋਟ ਦਾ ਬੱਸ ਸਟੈਂਡ ਤੇ ਇੱਧਰਲੇ ਪਾਸੋਂ ਬੱਸਾਂ ਵੜਦੀਆਂ, ਜਿਵੇਂ ਗ੍ਰੀਨ ਵਾਲੇ ਪਾਸੇ ਗ੍ਰੀਨ ਬੱਸ ਆ ਰਹੀ ਇੱਧਰਲੇ ਪਾਸੇ।
Faridkot bus stand ਤੋਂ ਆਪਣੀ ਜਿਹੜੀ ਹੁਣ ਬੱਸ ਤੁਰ ਪਈ ਸੀਗੀ ਤੇ ਕੋਟਕਪੂਰੇ ਦਾ ਰਸਤਾ ਜਿਹੜਾ ਵੀਹ ਪੱਚੀ ਮਿੰਟ ਦਾ ਇੱਥੋਂ। ਤੇ ਲਓ ਜੀ ਬਾਈ, ਹੁਣ ਇਹ ਬੱਸ ਸਟੈਂਡ ਤੋਂ ਨਿਕਲਣ ਲੱਗੀ ਆ ਬੱਸ, ਤੇ ਇੱਥੇ ਜਿਹੜੀ ਅੱਡਾ ਫੀਸ ਕੱਟਦੇ ਆ ਇੱਧਰਲੇ ਪਾਸੇ, ਜਿਹੜੇ ਪਾਸੇ ਆ A B T C ਬੱਸ ਜਾ ਰਹੀ ਆ। ਤੇ ਆਹ ਫਰੀਦਕੋਟ ਵਾਲੀ ਜਿਹੜੀ ਪੁਲਿਸ ਲਾਈਨ ਆ ਗਈ ਆ, ਇਹ ਬਿਲਕੁਲ ਜਿਹੜੀ ਕੋਟਕਪੂਰੇ ਵਾਲੇ ਰਸਤੇ 'ਤੇ ਆ, ਤੇ ਨਾਲ ਹੀ ਇਹਦੇ ਜਿਹੜਾ ਸਦਰ ਥਾਣਾ ਵੀ ਬਣਿਆ ਹੋਇਆ ਸੀਗਾ। ਤੇ ਇਦੋਂ ਅੱਗੇ ਵੀ ਜਿਹੜੀ ਨਹਿਰ ਆ ਜਾਂਦੀ ਹੈ ਤੇ ਉਹ ਵੀ ਜਿਹੜਾ ਪੁਲ ਬਣੀ ਜਾਂਦਾ, ਤਿਆਰ ਹੋਈ ਜਾਂਦਾ ਵਾ। ਆਹ ਸਾਹਮਣੇ ਦੇਖੋ ਬਾਈ, ਇਹ ਵੀ ਪੁਲ ਜਿਹੜਾ ਹੁਣ ਤਿਆਰ ਕਰੀ ਜਾਂਦੇ ਆ। ਤੇ ਦੂਜੇ ਪਾਸੇ ਵਾਲਾ ਜਿਹੜਾ ਪੁਰਾਣਾ ਪੁਲ ਆ, ਉਹਨਾਂ ਨੇ ਭੰਨ ਤੋੜ ਕੇ ਤੇ ਜਿਹੜਾ ਉਹਦਾ ਪੱਥਰ ਆ, ਕੰਕਰੀਟ ਆ ਜਿਹੜਾ, ਉਹ ਇੱਥੋਂ ਚੱਕ ਕੇ ਤੇ ਹੋਰ ਕਿਤੇ ਜਿੱਥੇ ਮਤਲਬ ਲੋੜ ਆ ਉੱਥੇ ਉਹ ਸਿੱਟੀ ਜਾਂਦੇ ਆ।
ਤੇ ਆਹ ਦੇਖੋ ਬਈ, ਆਹ ਦੋਨੇ ਪਾਸੇ ਵਾਲੇ, ਇੱਕ ਪਾਸੇ ਵਾਲਾ ਜਿਹੜਾ ਇਹ ਪੁਲ ਜਿਹੜਾ ਚਾਲੂ ਕਰਾਤਾ, ਉਹ ਬਿਲਕੁਲ ਚੱਲਦਾ ਵਾ। ਤੇ ਇੱਧਰਲੇ ਪਾਸੇ ਆਹ ਦੇਖੋ, ਆਹ ਟੁੱਟਿਆ ਵਾ। ਤੇ ਇਹ ਇਹਨਾਂ ਨੇ ਬੁਰਜੀਆਂ ਜਿਹੜੀਆਂ ਪਿੱਲਰ ਸੀਗੇ ਵਿਚਾਲੇ ਬਣੇ ਹੋਏ ਨਹਿਰ ਦੇ, ਤੇ ਉਹ ਸਾਰੇ ਬਾਈ ਜੀ ਉਹਨਾਂ ਨੇ ਭੰਨ ਲਏ ਆ, ਤੋੜ ਲਏ। ਤੇ ਉਧਰਲੇ ਪਾਸੇ ਵੱਡੀ ਨਹਿਰ ਦੇ ਜਿਹੜੀ ਰਾਜਸਥਾਨ ਨੂੰ ਜਾਂਦੀ ਆ, ਤੇ ਉਹਦੇ ਵਿੱਚ ਹਜੇ ਖੜ੍ਹੇ ਆ, ਤੇ ਉਹ ਵੀ ਹਜੇ ਭੰਨ ਰਹੇ ਆ ਨਾਲ ਨਾਲ ਬਈ। ਆਹ ਦੇਖੋ, ਇੱਧਰਲੇ ਪਾਸੇ ਉਹ ਮਸ਼ੀਨ ਜਿਹੀ ਵੀ ਲੱਗੀ ਪਈ ਆ। ਹੁਣ ਆਪਾਂ ਪਹੁੰਚ ਗਏ ਹਾਂ ਗੋਦੜੀ ਸਾਹਿਬ, ਤੇ ਇੱਥੋਂ ਅੱਗੇ ਆਊਗਾ ਸੰਧਵਾਂ ਪਿੰਡ ਤੇ ਫਿਰ ਕੋਟਕਪੂਰਾ। ਕੋਟਕਪੂਰੇ ਚੌਂਕ 'ਤੇ ਪਹੁੰਚ ਗਏ ਹਾਂ ਬਈ। ਆਹ ਦੇਖੋ, ਆਹ ਸਾਹਮਣੇ ਚੌਂਕ ਆ ਗਿਆ, ਬੱਤੀਆਂ ਵਾਲਾ ਚੌਂਕ ਹੈ ਨਾ। ਇੱਥੋਂ ਸ਼੍ਰੀ ਮੁਕਤਸਰ ਸਾਹਿਬ ਨੂੰ, ਮੋਗੇ ਨੂੰ, ਬਠਿੰਡੇ ਨੂੰ ਅਤੇ ਫਰੀਦਕੋਟ ਨੂੰ, ਸਾਰੇ ਪਾਸੇ ਨੂੰ ਬੱਸਾਂ ਜਿਹੜੀਆਂ ਫਾਜ਼ਿਲਕਾ ਨੂੰ ਵੀ ਇੱਥੋਂ ਜਾਂਦੀਆਂ। ਅਤੇ ਇੱਥੇ ਵੀ ਬੱਸ ਜਿਹੜੀ ਇੱਕ ਦੋ ਮਿੰਟ ਰੁਕ ਕੇ ਜਾਂਦੀ, ਕਿਉਂਕਿ ਸਵਾਰੀਆਂ ਇੱਥੇ ਵੀ ਬਹੁਤ ਉਤਰਦੀਆਂ ਚੜ੍ਹਦੀਆਂ। ਅਤੇ ਆਹ ਵੇਖੋ ਬਾਈ ਜੀ, ਇੱਧਰਲੇ ਪਾਸੇ ਸਵਾਰੀਆਂ ਬੈਠੀਆਂ, ਕਿਉਂਕਿ ਮਿੰਨੀ ਬੱਸਾਂ ਜਿਹੜੀਆਂ ਕੋਟ ਸੁਖੀਏ ਨੂੰ ਜਾਂ ਦੇਵੀ ਵਾਲੇ ਨੂੰ ਜਾਂ ਹੋਰ। ਹੁਣ ਪਹੁੰਚ ਗਏ ਆਪਾਂ ਕੋਟਕਪੂਰੇ ਦੇ ਜਿਹੜੇ ਬੱਸ ਸਟੈਂਡ ਦੇ ਵਿੱਚ। ਆਹ ਦੇਖੋ ਬਾਈ, ਇਹ ਹੈਗਾ ਜਿਹੜਾ ਕੋਟਕਪੂਰੇ ਦਾ ਬੱਸ ਸਟੈਂਡ। ਕਾਫੀ ਇਹਦੇ ਵੀ ਜਿਹੜੇ ਹਾਲਾਤ ਠੀਕ ਠਾਕ ਹੀ ਨੇ ਹਸ ਆਪਣੇ ਬੱਸ ਸਟੈਂਡ ਦੇ, ਕਿਉਂਕਿ ਕਾਊਂਟਰ ਕਾਊਂਟਰ 'ਤੇ ਤਾਂ ਬੱਸਾਂ ਜਿਹੜੀਆਂ ਲੱਗਦੀਆਂ ਨਹੀਂ, ਅਤੇ ਨਾ ਹੀ ਲੋਕ ਕਾਊਂਟਰਾਂ ਦੇ ਵਿੱਚ ਖੜ੍ਹ ਕੇ ਕੋਈ ਰਾਜੀ ਆ। ਅਤੇ ਬੱਸ ਇੱਥੋਂ ਹੀ ਨਾਲ ਦੀ ਨਾਲ ਉੱਧਰਲੇ ਗੇਟ 'ਚੋਂ ਵੜਦੀਆਂ ਅਤੇ ਇੱਧਰਲੇ ਗੇਟ 'ਚੋਂ ਬਾਹਰ ਨਿਕਲਦਾ ਕਰਦੀਆਂ ਬੱਸਾਂ, ਅਤੇ ਬੱਸ ਜਿਹੜਾ ਦੋ ਚਾਰ ਮਿੰਟ ਇੱਥੇ ਹੀ ਲਾਉਂਦੀਆਂ ਬੱਸਾਂ। ਆਪਾਂ ਪਹੁੰਚ ਗਏ ਹਾਂ ਹੁਣ ਕੋ ਆਪਣਾ ਜੈਤੋ ਸ਼ਹਿਰ, ਅਤੇ ਇੱਥੇ ਨਾਲ ਹੀ ਸਾਹਮਣੇ ਗੰਗਸਰ ਗੁਰਦੁਆਰਾ ਸਾਹਿਬ, ਅਤੇ ਨਾਲ ਹੀ ਬੱਸ ਸਟੈਂਡ, ਅਤੇ ਨਾਲ ਹੀ ਜਿਹੜਾ ਇੱਥੇ ਹੀ ਮੇਨ ਬਾਜ਼ਾਰ ਆ। ਅਤੇ ਬੱਸ ਨੇ ਬੱਸ ਇੱਥੇ ਰੁਕ ਜਾਣਾ, ਬਾਹਰ ਬੱਸ ਸਟੈਂਡ ਨਹੀਂ ਜਾਂਦੀਆਂ।
ਆਪਾਂ ਜੈਤੋ ਸ਼ਹਿਰ ਪਹੁੰਚ ਗਏ ਆ ਤੇ ਆਪਣਾ ਵਲੌਗ ਜਿਹੜਾ ਇੱਥੇ ਸਮਾਪਤ ਆ। ਸੋ ਕਿਵੇਂ ਲੱਗੀ ਸਾਰਿਆਂ ਨੂੰ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।